ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਈ ਦਫਾ ਜਦੋਂ ਕੋਈ ਵੀ ਆਡੀਓ ਪਾਉਂਦੇ ਆ, ਫਿਰ ਦੇਖਦੇ ਆ ਕਿ ਸੰਗਤ ਕਿਸ ਤਰ੍ਹਾਂ ਦੇ ਵਿਚਾਰ ਸੁਣਨ ਦੀ ਚਾਹਵਾਨ ਹੈ। ਤਾਂ ਜਦੋਂ ਆਪਾਂ ਨਾਮ ਦੇ ਬਾਰੇ ਆਡੀਓ ਪਾਈ ਸੀ ਤਾਂ ਸੰਗਤ ਨੇ ਸੁਣਨਾ ਚਾਹਿਆ। ਫਿਰ ਦਾਸੀ ਦੇ ਮਨ ਵਿੱਚ ਪਰਮੇਸ਼ਰ ਜੀ ਨੇ ਜੋ ਅੱਜ ਅਸੀਂ ਆਡੀਓ ਬਣਾਉਣ ਜਾ ਰਹੇ ਹਾਂ ਉਹਦੇ ਬਾਰੇ ਮਨ ਦੇ ਵਿੱਚ ਖਿਆਲ ਲਿਆਂਦਾ ਕਿ ਅਸੀਂ ਇਹ ਆਡੀਓ ਬਣਾਈਏ ਕਿ ਕੀ ਪਰਮੇਸ਼ਰ ਜੀ ਨੂੰ ਪਾਇਆ ਜਾ ਸਕਦਾ, ਤੇ ਜੇ ਪਾਇਆ ਜਾ ਸਕਦਾ ਤਾਂ ਫਿਰ ਕੀ ਜੁਗਤ ਹੈ ਪਿਆਰੇ ਰੱਬ ਨੂੰ ਪਾਉਣ ਦੀ। ਵਾਹਿਗੁਰੂ ਜੀ। ਜਿਸ ਤਰ੍ਹਾਂ ਵੀ ਪਰਮੇਸ਼ਰ ਜੀ ਆਪਦੇ ਵੱਲੋਂ ਬੁਲਵਾ ਰਹੇ ਨੇ, ਦਾਸੀ ਉਹੀ ਬੋਲਦੀ ਆ। ਦਾਸੀ 'ਚ ਬੋਲਣ ਦੀ ਕੋਈ ਸਮਰੱਥਾ ਨਹੀਂ ਹੈ। ਇਹ ਉਹ ਮੇਰਾ ਡਾਢਾ ਪਿਆਰਾ ਪਰਵਰਦਗਾਰ ਸਾਈਆਂ ਜੀ ਜਿਸ ਤਰ੍ਹਾਂ ਬੁਲਾਉਂਦੇ ਨੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਜਪਜੀ ਸਾਹਿਬ ਦੀ ਬਾਣੀ, ਬਾਣੀ ਦਾ ਨਾਂ ਹੈ ਜਪ। ਉਸ ਬਾਣੀ ਨੂੰ ਅਸੀਂ ਜਪੀਏ। ਜਪਣ ਦਾ ਭਾਵ ਅਸੀਂ ਬਾਣੀ ਨੂੰ ਸਮਝੀਏ। ਜਦੋਂ ਅਸੀਂ ਬਾਣੀ ਨੂੰ ਸਮਝਾਂਗੇ, ਬਾਣੀ ਨੂੰ ਅਸੀਂ ਜਪ ਜਪ ਕੇ ਸਮਝਦੇ ਹਾਂ। ਇੱਕ ਜਪ ਬਾਣੀ ਹੈ, ਫਿਰ ਜਾਪ ਬਾਣੀ ਹੈ। ਪਹਿਲਾਂ ਜਪ ਹੈ, ਫਿਰ ਜਾਪ ਬਣ ਜਾਂਦਾ। ਜਾਪ ਸਾਹਿਬ ਦੇ ਵਿੱਚ ਜਿਹੜੀ ਵੀ ਬਾਣੀ ਹੈ ਉਹ ਸਾਰੀ ਪਰਮੇਸ਼ਰ ਨੂੰ ਨਮਸਕਾਰ ਹੈ, ਉਸ ਪਰਮੇਸ਼ਰ ਦੀ ਸਿਫਤ ਸਲਾਹ ਹੈ। ਜਪ ਪਰਮੇਸ਼ਰ ਬਾਰੇ ਦੱਸਦਾ ਹੈ, ਜਾਪ ਫਿਰ ਉਹਦਾ ਸਿਫਤ ਸਲਾਹ ਦਾ ਜਾਪ ਬਣ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਨਾਮ ਨੂੰ ਸੁਣਨ ਦੇ ਲਈ ਸਾਨੂੰ ਚਾਰ ਪੌੜੀਆਂ ਦਿੱਤੀਆਂ ਨੇ। ਗਾਵੀਏ ਦੀਆਂ ਪੌੜੀਆਂ ਨੇ, ਸੁਣੀਏ ਦੀਆਂ ਪੌੜੀਆਂ ਨੇ, ਫਿਰ ਮੰਨੀਏ ਦੀਆਂ ਪੌੜੀਆਂ ਨੇ। ਗਿਆਨੀ ਹਰਬੰਸ ਸਿੰਘ ਜੀ ਨਿਰਣੇਕਾਰ ਜੀ ਉਹ ਦੱਸਦੇ ਨੇ ਕਿ ਭਗਤ ਚਾਰ ਪ੍ਰਕਾਰ ਦੇ ਹੁੰਦੇ ਨੇ। ਕਹਿੰਦੇ ਕਿ ਪਹਿਲਾਂ ਹੁੰਦੇ ਨੇ ਭਗਤ ਜਿਨ੍ਹਾਂ ਨੂੰ ਕਹੀਏ ਅਰਥਾ ਅਰਥੀ। ਉਹ ਕੇਵਲ ਕਹਿੰਦੇ ਧਨ ਪਦਾਰਥਾਂ ਦੀ ਪ੍ਰਾਪਤੀ ਲਈ ਪਰਮੇਸ਼ਰ ਦਾ ਨਾਮ ਜਪਦੇ ਨੇ। ਦੂਸਰੀ ਤਰ੍ਹਾਂ ਦੇ ਭਗਤ ਨੇ ਜਿਨ੍ਹਾਂ ਨੂੰ ਕਹਿੰਦੇ ਨੇ ਜਗਿਆਸੂ।
ਜਿਨ੍ਹਾਂ 'ਚ ਜਗਿਆਸਾ ਹੁੰਦੀ ਆ, ਉਹ ਕਹਿੰਦੇ ਸੰਸਾਰ ਤੋਂ ਛੁਟਕਾਰਾ ਪਾਉਣ ਲਈ ਪਰਮੇਸ਼ਰ ਦੀ ਅਰਾਧਨਾ ਕਰਦੇ ਨੇ। ਤੀਸਰੇ ਤਰ੍ਹਾਂ ਦੇ ਭਗਤ ਨੇ ਜਿਨ੍ਹਾਂ ਨੂੰ ਕਹਿੰਦੇ ਨੇ ਆਰਤ। ਉਹ ਕਹਿੰਦੇ ਦੁੱਖਾਂ ਕਲੇਸ਼ਾਂ ਦੀ ਨਿਵਰਤੀ ਲਈ ਤਰਲੇ ਕੱਢਣ ਵਾਲੇ ਪਰਮੇਸ਼ਰ ਦਾ ਨਾਮ ਜਪਦੇ ਨੇ। ਚੌਥੀ ਤਰ੍ਹਾਂ ਦੇ ਭਗਤ ਨੇ ਜੋ ਗਿਆਨ ਪਾਉਣਾ ਚਾਹੁੰਦੇ ਨੇ, ਆਪਣਾ ਆਪ ਭਾਵ ਜੋਤ ਸਰੂਪ ਦੀ ਪਛਾਣ ਕਰਨ ਵਾਲੇ, ਜੋ ਤਤ ਗਿਆਨ ਜਾਣਨ ਵਾਲੇ ਭਗਤ ਨੇ। ਉਹਨਾਂ ਬਾਰੇ ਸੁਖਮਨੀ ਸਾਹਿਬ ਦੇ ਵਿੱਚ ਤੁਕ ਆਉਂਦੀ ਆ, ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਇਹ ਭਗਤ ਨੇ ਜਿਹੜੇ ਪਰਮੇਸ਼ਰ ਨੂੰ ਪਾ ਲੈਂਦੇ ਨੇ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਉਹਨਾਂ ਦੇ ਜੋ ਮਨ ਦੀ ਇੱਛਾ ਹੁੰਦੀ ਹੈ, ਉਹ ਸਿਰਫ ਤੇ ਸਿਰਫ ਪਰਮੇਸ਼ਰ ਨੂੰ ਪਾਉਣ ਦੀ ਹੁੰਦੀ ਹੈ। ਉਹਨਾਂ ਦੇ ਅੰਦਰ ਕੋਈ ਹੋਰ ਲਾਲਸਾ ਨਹੀਂ ਹੁੰਦੀ। ਫਿਰ ਉਹ ਕਿਹੋ ਜਿਹੇ ਹੁੰਦੇ ਨੇ ਭਗਤ? ਜਿਨ੍ਹਾਂ ਨ ਵਿਸਰੈ ਨਾਮ ਸੋ ਕਿਨੇਹਿਆ, ਭੇਦ ਨ ਜਾਣੋ ਮੂਲ ਸਾਈਂ ਜੇਹਿਆ। ਜਿਨ੍ਹਾਂ ਨੂੰ ਕਹਿੰਦੇ ਕਦੇ ਉਹਦਾ ਨਾਮ ਨਹੀਂ ਵਿਸਰਦਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਉਹ ਕਿਹੋ ਜਿਹੇ ਹੁੰਦੇ ਨੇ? ਭੇਦ ਨ ਜਾਣੋ ਮੂਲ ਸਾਈਂ ਜਿਹਿਆ। ਉਹਨਾਂ ਦੇ ਵਿੱਚ ਤੇ ਸਾਈਂ ਵਿੱਚ ਕੋਈ ਭੇਦ ਨਹੀਂ ਹੁੰਦਾ, ਉਹ ਸਾਈਂ ਦਾ ਰੂਪ ਹੀ ਹੁੰਦੇ ਨੇ। ਫਿਰ ਜੁਗਤ ਕੀ ਆ? ਗਾਵੀਐ ਸੁਣੀਐ ਮਨ ਰਖੀਐ ਭਾਉ। ਉਹਦਾ ਨਾਮ ਅਸੀਂ ਸੁਣਨਾ ਆਪਣੇ ਕੰਨਾਂ ਰਾਹੀਂ, ਜਦੋਂ ਜਪਣਾ ਉਹਨੂੰ ਅਸੀਂ ਧੁਨਾਕਾਰ ਆਵਾਜ਼ 'ਚ ਗਾ ਕੇ ਪੜ੍ਹਨਾ, ਜਿਸ ਤਰ੍ਹਾਂ ਵੀ ਸਾਨੂੰ ਪਿਆਰਾ ਲੱਗਦਾ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜਿਸ ਵੀ ਚੀਜ਼ ਦੇ ਵਿੱਚ ਸਾਡਾ ਪ੍ਰੇਮ ਪੈਂਦਾ, ਸਾਨੂੰ ਪਿਆਰੀ ਲੱਗਦੀ ਆ, ਸਾਡਾ ਦਿਲ ਕਰਦਾ ਉਹਨੂੰ ਦੁਬਾਰਾ ਦੁਬਾਰਾ ਸੁਣਨ ਨੂੰ। ਅਸੀਂ ਇੱਕ ਵਾਰ ਵਾਹਿਗੁਰੂ ਕਹਾਂਗੇ, ਸਾਡਾ ਦੁਬਾਰਾ ਸੁਣਨ ਨੂੰ ਫਿਰ ਚਿੱਤ ਕਰਦਾ, ਕਿਉਂਕਿ ਸਾਨੂੰ ਆਪਣਾ ਕਿਹਾ ਪਿਆਰਾ ਲੱਗਦਾ। ਫਿਰ ਅਸੀਂ ਮੰਨਣਾ ਉਸ ਪਰਮੇਸ਼ਰ ਨੂੰ, ਉਹਦੇ ਨਾਮ ਨੂੰ, ਉਹਦੀ ਬਾਣੀ ਨੂੰ।
ਫਿਰ ਤੇ ਕਬੀਰ ਜੀ ਕਹਿੰਦੇ ਨੇ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰਿੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਇਹਨੇ ਪਰਮੇਸ਼ਰ ਨੂੰ ਪਾਉਣਾ। ਸਾਡੇ ਸਾਹਮਣੇ ਦ੍ਰਿਸ਼ ਉਹਨਾਂ ਨੇ ਪੂਰਾ ਪੇਸ਼ ਕੀਤਾ ਕਿ ਹੁਣ ਜਲ ਵਿੱਚ ਜਲ ਸਮਾ ਗਿਆ, ਉਹਨੂੰ ਕੋਈ ਕੱਢ ਨਹੀਂ ਸਕਦਾ, ਪਹਿਚਾਣ ਵੀ ਨਹੀਂ ਸਕਦਾ ਕਿ ਪਹਿਲਾ ਜਲ ਕਿਹੜਾ ਤੇ ਪੁਰਾਣਾ ਕਿਹੜਾ, ਨਵਾਂ ਕਿਹੜਾ ਤੇ ਪਹਿਲਾ ਕਿਹੜਾ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰਿੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਇਸੇ ਲਈ ਸਾਨੂੰ ਪਾਤਸ਼ਾਹ ਕਹਿੰਦੇ ਨੇ, ਉਦਮ ਕਰੋ ਵਡਭਾਗਿਓ, ਸਿਮਰੋ ਹਰ ਹਰ ਰਾਏ। ਉਦਮ ਕਰੋ ਵਡਭਾਗਿਓ, ਸਿਮਰੋ ਹਰ ਹਰ ਰਾਏ। ਉਹਦਾ ਨਾਮ ਜਪੀਏ, ਆਪ ਜਪੀਏ ਅਵਰਾ ਨਾਮ ਜਪਾਵੈ, ਆਪ ਜਪੈ ਅਵਰਾ ਨਾਮ ਜਪਾਵੈ। ਉਹਦਾ ਨਾਮ ਜਪੀਏ ਵੀ ਤੇ ਦੂਜਿਆਂ ਨੂੰ ਜਪਣ ਦੀ ਪ੍ਰੇਰਨਾ ਵੀ ਕਰੀਏ। ਉਹਦੇ ਨਾਮ ਰਾਹੀਂ ਹੀ ਉਹਦੇ ਨਾਲ ਮਿਲਾਪ ਸੰਭਵ ਹੈ। ਨਾਮ ਮਿਲਦਾ ਹੈ ਗੁਰੂ ਤੋਂ। ਗੁਰੂ ਦੀ ਬਾਣੀ ਪੜ੍ਹੀਏ, ਬਾਣੀ ਨਾਲ ਜੁੜੀਏ, ਬਾਣੀ ਦੇ ਅਰਥ ਸਮਝੀਏ, ਬਾਣੀ ਨੂੰ ਜੀਵਨ 'ਚ ਅਪਣਾਈਏ। ਜਦੋਂ ਬਾਣੀ ਨਾਲ ਪ੍ਰੇਮ ਪੈ ਗਿਆ, ਫਿਰ ਨਾਮ ਦੇ ਨਾਲ ਵੀ ਪ੍ਰੇਮ ਪੈ ਜਾਣਾ। ਨਾਮ ਦੇ ਰਾਹੀਂ ਹੀ ਰੱਬ ਨੂੰ ਪਾਇਆ ਜਾ ਸਕਦਾ, ਪਰਮੇਸ਼ਰ ਨੂੰ ਅਨੁਭਵ ਕੀਤਾ ਜਾ ਸਕਦਾ, ਉਹਦੇ ਮਿਲਾਪ ਦਾ ਆਨੰਦ ਮਾਣਿਆ ਜਾ ਸਕਦਾ। ਹਾਂਜੀ ਸੰਗਤ ਜੀ, ਫਿਰ ਅਗਲੀ ਆਡੀਓ ਬਣਾਵਾਂਗੇ ਤਾਂ ਕਿ ਇਹ ਲੰਬੀ ਨਾ ਹੋ ਜਾਏ ਕਿ ਪਰਮੇਸ਼ਰ ਨੂੰ ਪਾ ਲੈਣਾ ਜੀਵ ਦੇ ਹੱਥ ਵੱਸ ਹੈ ਕਿ ਇਹ ਪਰਮੇਸ਼ਰ ਦੀ ਰਹਿਮਤ ਹੈ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।